ਕਿਆ ਕਰਦੇ ਸਟਾਰਟ ਮਿੱਤਰੋ?
ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਆਏ ਆ, ਕਿੱਥੇ ਆਏ ਆ?
ਜਾਣਾ ਸਾਰੇ।
ਜਾਣਾ ਮਿੱਤਰਾ ਅੱਜ।
ਹਾਂ, ਅੱਜ ਬਹਿਲੇਵਾਲੇ ਜਾਣਾ ਅਸੀਂ ਆਏ ਅੱਜ ਸੁਬਾ ਸੁਬਾ। ਕਬੂਤਰ ਲੈ ਕੇ ਜਾਣਾ ਉਹ ਬਾਜੀ ਚ।
ਉਹ ਪਿਆ ਔਰਲਾ ਕਾਲੀ ਪੂਛ ਵਾਲਾ।
ਬਾਕੀ ਨਹੀਂ ਨਿਸ਼ਾਨ ਲਗਾ ਦੱਸਣਗਾ।
ਹਾਂ, ਬਾਕੀ ਨਿਸ਼ਾਨ ਦੱਸਣਗਾ। ਜਾਣੇ ਛੇ ਆ ਆਪਾਂ ਨਾ, ਤੇ ਕੂਦਾ ਨਾਲੇ ਤੜਕੋ ਤੜਕੀ। ਤੇ ਕਬੂਤਰ ਵੇਖ ਲਓ ਜੀ। ਪਿੰਜਰਾ ਪੁੰਜਰਾ ਲੈ ਕੇ ਆਏ ਗੁਰੀ ਆਪਣਾ। ਆਇਆ ਬਿੱਠਾ ਮਾਰਦਾ ਜੀ ਇਹ। ਓਕੇ ਆ ਜੀ ਰਿਪੋਰਟਾਂ। ਤੇ ਪਿੰਜਰਾ ਪੁੰਜਰਾ ਕਰਦੇ ਨੇੜੇ ਆਪਾਂ।
ਹੋਣਾ ਹੀ ਬਹੁਤ ਔਖਾ ਯਾਰ।
ਲੈ ਆਂਦਾ ਜੀ ਪਿੰਜਰਾ, ਆ ਆਪਣਾ ਪਿੰਜਰਾ।
ਉਹ ਚੱਲ ਰਹੀ ਤੂੰ ਥੋੜਾ।
ਚਲੋ ਇਹ ਬਾਅਦ 'ਚ ਤੁਹਾਨੂੰ ਸੈੱਟ ਕਰਕੇ ਵਿਖਾਵਾਂਗੇ। ਤੇ ਇਹ ਚੋਂ ਪਾਵੇਂ ਕਬੂਤਰ, ਮੈਟ ਮੂਟ ਧੋ ਲਿਆ ਆਪਾਂ। ਓਕੇ ਹੋ ਗਏ ਰਿਪੋਰਟਾਂ ਜਮਾਂ। ਤੇ ਕਹਿੰਦੇ ਸਾਫਾ ਵੀ ਨਵਾਂ ਲੈ ਲਿਆ ਇਹਨੇ।
ਉਹ ਮੁੜ ਕੇ ਦੁਪਹਿਰੇ ਹਰ ਚੀਜ਼ ਨਵੇਂ ਲੈਣੇ ਪੈਂਦੇ ਆ।
ਸਾਰੇ ਮਿੱਤਰਾਂ ਨੇ ਹਰ ਚੀਜ਼ ਨਹੀਂ ਨਵੇਂ ਸਾਫੇ ਦਾ।
ਕਿਵੇਂ?
ਕਾਲੀਆਂ ਪੂਛਾਂ ਵਾਲੇ ਬਹੁਤ ਹੋਣਗੇ ਵਿੱਚ।
ਨਹੀਂ, ਕਾਲੀਆਂ ਪੂਛਾਂ ਕੱਲੇ ਤਾਂ ਨਹੀਂ ਹੋਣੇ।
ਹਾਂ।
ਹੋਰ ਰੰਗ ਰੁੰਗ ਹੋਣਗੇ, ਬਹੁਤ ਹੋਣਗੇ ਕਬੂਤਰ ਤਾਂ।
ਟੋਰੀਆਂ ਹੀ ਹੁੰਦੀਆਂ ਮਾੜੀਆਂ।
ਹਾਂ, ਵਾਧੂ ਹੋਣਗੇ, ਵਾਧੂ ਹੋਣਗੇ। ਆਪਣੇ ਅੱਧੀ ਪੂਛ ਆ।
ਐਨਕ ਜੀ ਮੈਨੂੰ ਫੜਾਈ ਫਿਰ।
ਐਨਕ।
ਆਹ ਬੜੀ ਜੀ।
ਐਨਕ?
100 ਦੀ ਆਈ ਆ।
ਅੱਛਾ। ਨਿਗਾਇਓ।
ਹਾਂ।
ਹਾਂ, ਕਿਉਂ?
ਹਾਂ।
ਟੈਂ ਟੈਂ। ਆਏ ਮਾਰਿਆ ਕਰੀ ਨਿਗਾਹ। ਕਿਵੇਂ?
ਬਣ ਕੇ ਬਹਿ ਜਾਣਾ ਆਪਾਂ।
ਮੋਰ ਬਣ ਕੇ। ਨਿਗਾਹ ਕਿਵੇਂ ਮਾਰਨੀ ਆ?
ਐਂ ਕਰਕੇ ਮਾਰਨੀ ਤਾਂ ਨੂੰ ਐਂ। ਆ ਫਿਰਦਾ, ਆਉਂਦਾ, ਆਉਂਦਾ, ਆ ਗਿਆ, ਆ ਜਾਂਦਾ। ਐ ਕਰਨਾ।
ਤੇ ਹੱਥ ਲੈ ਕੇ ਕਰਨ, ਆ ਜਾ।
ਆ ਜਾ ਰਾ, ਆ ਜਾ ਰਾ।
ਇੱਕ ਪਹਿਲਾਂ ਕਬੂਤਰ ਵਿਖਾ ਦੇ।
ਇੱਧਰ ਕਮਾਈ ਚੱਲ
ਸੱਜੀ ਬਗਲ ਖਿੱਚਵੀਂ ਆ ਭਾਈ।
ਬੱਚੇ ਆ, ਬੱਚੇ ਨਾ। ਛੱਡੇ ਬੱਚੇ ਹੀ ਆ ਵਿੱਚੋਂ ਨਾ।
ਖੰਭ ਜਾਂ ਪਰਚਾ ਦਾ ਖੰਭ ਬਈ ਚੱਲ।
ਡਲਿਆਂ ਵਾਂਗੂ ਸਿੱਟੀ ਤੁਰਿਆ ਹੁੰਦਾ।
ਹੈਂ, ਡਲਿਆ।
ਬਸ ਨਾ ਦੇ ਨਾਲੇ ਕੰਮ ਵੀਡੀਓ ਬਣਾਉਣੀ
ਇੱਕ।
ਛੱਡ ਦੇ।
ਇਹਨਾਂ ਨੂੰ ਨੀ ਤਾੜੀਆਂ ਮਾਰਨ ਦੀ ਲੋੜ।
ਲਓ ਜੀ, ਸ਼ਾਪ ਟੀ ਟਾਈਮ ਬਣ ਗਿਆ ਮੋਰ। ਕਿਵੇਂ ਨਿਗਾਹ ਮਾਰਨੀ ਕਬੂਤਰਾਂ ਨੂੰ?
ਐ ਜੀ।
ਐ ਨਾ, ਹੱਥ ਵੀ ਰੱਖ ਅੱਖਾਂ ਤੇ। ਓਏ, ਅੱਖਾਂ ਤੇ ਹੱਥ ਰੱਖ।
ਸਾਰੇ ਆਖਿਆ ਐ।
ਇਹ ਐ।
ਤਾਂ ਛਾਂ।
ਕਿੱਧਰ ਗਿਆ ਆਪਣਾ?
ਆਪਣਾ ਇੱਥੇ ਆਊਗਾ ਇਹਨੂੰ ਗਿਆ ਤੇ ਤਾਂ ਆ ਪੱਲਾ ਹਰਾ ਲਾਲ ਪੂਛ ਆ ਡੰਡੇ ਵਾਲਾ ਵੀ ਫਿਰਦਾ ਲੱਖੇ ਦਾ ਹੈ।
ਉੱਚਾ ਆ ਗਿਆ। ਆ ਆਉਂਦਾ। ਕਿੰਨੇ ਫਿਰਦੇ ਜੀ, 100 ਤੋਂ ਉੱਤੇ ਕਬੂਤਰ ਹੋਊਗਾ ਜੀ, ਬਾਕੀ ਜੇ ਗਿਣਤੀ ਨਹੀਂ ਹੋਏਗੀ ਕਬੂਤਰਾਂ ਦੀ।
ਉਹਦਾ ਆਖਿਆ ਦਾ
ਆਹ ਆਉਂਦੇ ਕਿੰਨੇ, ਬਲਰ ਕਰਨਾ ਮੇਰਾ ਫੋਨ ਤਾਂ ਯਾਰ, ਬਹੁਤ ਕਬੂਤਰ ਹੋ ਗਿਆ। ਆਹ ਵੇ ਕਿੰਨੇ ਹੀ ਆਉਂਦੇ।
ਆ ਠੱਪੇ ਮਾਰਦੇ ਆ।
ਆਹ ਵੇਖੋ ਜੀ।
ਆ ਤਾਰੀਆਂ ਮਾਰਦੇ ਆ।
ਤਾਰੀਆਂ ਮਾਰਦੇ ਹੁੰਦੇ ਆ। ਹੁਣ ਐਨਕਾਂ ਲੈਣੀਆਂ ਨਹੀਂ ਚਾਹੀਦੀਆਂ।
ਹੈਂ?
ਲੈਣੀਆਂ ਨਹੀਂ ਚਾਹੀਦੀਆਂ। ਨਹੀਂ ਲੈਂਦੀਆਂ।
ਨਹੀਂ ਮਿਲਣੀਆਂ।
ਲਓ ਜੀ ਮਿੱਤਰੋ, ਚੱਲਦੇ ਆਂ ਮੈਂ ਤੇ ਗੁਰੀ ਘਰੇ। ਤੇ ਨਿਗਾਹ ਰੱਖੇਗਾ?
ਹਾਂ, ਅਸੀਂ ਨਿਗਾਹ ਰੱਖਾਂਗੇ।
ਐਨਕ ਨਹੀਂ ਲਾਉਣੀ?
ਐਨਕ ਨਹੀਂ ਲਾਉਂਦੇ।
ਨਹੀਂ ਲਾਉਣੀ?
ਨਾ।
ਫਿਰਦਾ ਨਾ?
ਲਵੀ ਵੀ ਅੱਜ ਲਵੀ ਵੀ ਮਿੱਠਾ ਮਿੱਠਾ ਮੱਛਰ ਆਉਂਦਾ।
ਬਸ ਨਿਗਾਹ ਰੱਖੋ ਇਹ ਚੰਗਾ। ਹਾਂ, ਆਹ ਫਿਰਦਾ ਜੀ। ਕਬੂਤਰ ਹੀ ਬਹੁਤ ਫਿਰਦੇ ਆ।
ਹੋਈ ਪਈ ਤਿੱਤਰ।
150 ਹੋਊਗਾ ਨਾ ਕਬੂਤਰ?
150 ਹੋਵੇ, 200 ਹੋਵੇ, ਕੱਲਾ ਰਹਿਣਾ।
ਕਬੂਤਰ ਫ੍ਰੀ ਉੱਡੇ। ਕਬੂਤਰ ਫ੍ਰੀ ਉੱਡੇ, 60 ਕਬੂਤਰ ਦੀ ਐਂਟਰੀ ਆ।
ਤੇ ਬਾਕੀ ਗੂਗਲ ਪੇ ਕੀਤੇ ਪਹਿਲਾਂ ਤਾਂ ਐਂਟਰੀ ਆ।
ਚਲੋ ਵੀ ਕੱਟੋ ਪਰੇ। ਨਹੀਂ, ਉਹਨਾਂ ਦੇ ਗਰੁੱਪ 'ਚ ਪਾ ਨੇ, ਕੱਟੇ ਜਾਣੇ ਆ।
ਹਾਂ।
ਹੱਥ ਹੀ ਰਹਿ ਜਾਣੇ ਆ।
ਹੋਰ।
9 ਵਜੇ ਤੋਂ ਪਹਿਲੇ ਕੰਮ ਹੋ ਜਾਣਾ ਅੱਧਾ ਨਾ।
ਚੱਲ ਗਏ ਗੁਰੀ?
ਚੱਲ ਬਈ।
ਚਲੋ ਜੀ। ਆ ਗਏ ਜੀ ਘਰੇ ਆਪਾਂ ਤੇ ਛਤਰੀਆਂ ਛੁਤਰੀਆਂ ਲਾਈਆਂ ਵਾਂ, ਕੋਈ ਕਬੂਤਰ ਨਹੀਂ ਛੱਡਿਆ ਗਾ ਅੱਜ। ਤੇ ਬਾਕੀ ਕਬੂਤਰਾਂ ਬਦਾਮ ਪਾਉਣੇ, ਦਾਣੇ ਦੂਣੇ ਪਾ ਦਿੰਨੇ ਆ। ਤੇ ਬਦਾਮ ਰੱਖ ਦਈਏ ਪਹਿਲਾਂ ਇੱਥੇ। ਅੱਜ ਹੈਗਾ ਦੂਜਾ ਦਿਨ ਕਬੂਤਰਾਂ ਨੂੰ ਚੁਗਣ ਵਾਸਤੇ। ਤੇ ਬਦਾਮ ਇੱਥੇ ਰੱਖ ਕੇ ਤੇ ਕਬੂਤਰੀਆਂ ਲੈ ਕੇ ਆਉਣੇ ਆ, ਵੀ ਇਹਨੇ ਚੁਗਦੀਆਂ ਕਿਵੇਂ ਆ। ਤੇ ਬਾਕੀ ਫਿਰ ਆਪਾਂ ਚੱਲਾਂਗੇ ਬਾਜੀ ਤੇ, ਕਬੂਤਰਾਂ ਨੂੰ ਦਾਣੇ ਦੂਣੇ ਪਾ ਕੇ ਵਿਹਲੇ ਹੋ ਕੇ। ਤੇ ਕੇਰਾਂ ਕਬੂਤਰਾਂ ਬਦਾਮ ਪਾ ਦਈਏ, ਦਾਣੇ ਪਾ ਦਈਏ, ਪਾਣੀ ਪਾ ਦਈਏ, ਫਿਰ ਚੱਲਦੇ ਆਂ ਬਾਜੀ ਤੇ ਆਪਾਂ। ਲਓ ਜੀ ਮਿੱਤਰੋ, ਚੱਲ ਪਿਆ ਬਾਜੀ ਤੇ, 1 ਵੱਜ ਗਿਆ ਤੇ ਕਬੂਤਰ ਇਹ ਫਿਰਦੇ ਆ, ਜਾ ਕੇ ਵੇਖਦੇ ਆ ਕੀ ਸਿਸਟਮ ਆ, ਕਿੰਨੇ ਕੱਟੇ ਗਏ, ਕੀ ਕੁਛ ਆ। ਤੇ ਛਤਰੀ ਵੀ ਚੱਕ ਲਈ ਆ, ਕਬੂਤਰ ਵੀ ਚੱਕ ਲਿਆ, ਤੇ ਨਾਲ ਗੁਰੀ ਉਸਤਾਦ ਨੂੰ ਬਹਾ ਲਿਆ। ਤੇ ਚੱਲਦੇ ਆ ਬਾਜੀ ਤੇ, ਘਰੋਂ ਤੁਰ ਪਏ 1 ਵਜੇ ਦੀ। ਤੇ ਬਾਕੀ ਗਾਂਹ ਦੀ ਅਪਡੇਟ ਆਪਾਂ ਬਾਜੀ ਤੇ ਆ ਕੇ ਦਿੰਨੇ ਆ, ਕੀ ਬਣਦਾ ਦਿਖਾਉਣੇ ਆ ਤੁਹਾਨੂੰ। ਆ ਗਏ ਜੀ ਬਾਜੀ ਤੇ। ਤੇ ਕਿਵੇਂ ਫਿਰਦਾ ਆਪਣਾ ਕਬੂਤਰ ਜੀ?
ਹਾਂਜੀ ਬਾਈ, ਆਪਣਾ ਕਬੂਤਰ ਵਧੀਆ ਫਿਰਦਾ, ਉੱਤੇ ਉੱਤੇ ਫਿਰਦਾ ਤੇ 120 ਸਾਰੇ ਛੁੱਟੇ ਸੀ ਤੇ 10-12 ਵਿੱਚ ਭੜਕਾ ਤੇ, ਤੇ ਆਪਾਂ ਤਾਂ ਮੰਜੇ ਤੇ ਬੈਠੇ ਮੋਰ ਬਣੇ।
ਕਿਵੇਂ ਨਿਗਾਹ ਮਾਰਦਾ?
ਬਾਅਦ ਚੋਂ ਆ ਗਾਵਾਂ ਆਈਆਂ ਵਿਚਾਰੀਆਂ ਇੱਥੇ ਬੈਠੀਆਂ ਧੁੱਪੇ ਮਿੱਟੀ 'ਚ। ਆ ਮੈਂ ਬੰਨ੍ਹੀਆਂ ਹੋਵੇ ਛਾਵੇਂ, ਹੁਣ ਵਿਚਾਰੀਆਂ ਨੂੰ ਹਾਂ, ਪੁੰਨ ਵੀ ਕਰਦੀ ਆ ਗਊਸ਼ਾਲਾ
ਪੁੰਨ ਵੀ ਕਰਦੀ ਦੇ ਨਾਲ।
ਨਾਲ ਫਲਗਾ ਮੈਂ।
ਹਾਂ। ਤੇ ਆਪਣਾ ਕਬੂਤਰ ਤਾਂ ਫਿਰਦਾ ਉੱਤੇ ਉੱਤੇ।
ਬਹੁਤ ਫਿਰਦੇ ਜੀ ਨਾ।
ਮੋਰ ਤੇ ਗੁਲਜ਼ਾਰ ਸਿੱਧਵਾਂ ਤਿੰਨੇ ਬੈਠੇ ਆ।
ਹਾਂ, ਕਿੰਨੇ।
ਜੋਤੀ ਸਵਾਲ ਹੁਣ ਪੁੱਜੇ ਆ।
ਕਬੂਤਰ ਬਹੁਤ ਚੰਗੇ ਉੱਡੇ ਫਿਰਦੇ ਸਾਰੇ।
ਬਹੁਤ ਚੰਗੇ ਆ ਨਾ।
ਹਾਂ।
ਨਿਗਾਹ ਕਿਵੇਂ ਮਾਰਦਾ ਨਾ ਬਹਿ ਕੇ?
ਨਿਗਾਹ ਹੀ ਮਾਰੀ ਦੀ।
ਮੋਰ ਬਣ ਕੇ।
ਓ ਵੇਖਾਂ, ਨੀਲੀ ਫੇਰ ਚੜ੍ਹ ਗਈ।
ਇੱਕ ਲੰਡਾ ਜਿਹਾ ਏ।
ਲੰਡਾ ਆ ਤਾਂ ਫਿਰਦਾ ਬਈ ਉਹਦਾ।
ਫਿਰਦਾ?
ਹੱਸਿਆ ਸੀ ਸੁਬਹ ਵੇਖ ਕੇ ਉਹਨੂੰ। ਉਹਦਾ ਕਮਾਲ ਕਰੀ ਆਉਂਦਾ।
ਹੀਰਾ ਉੱਚੇ ਗਏ ਨਾ ਸਾਰੇ।
ਸਾਰੇ ਗਏ ਹੁਣ।
ਕੁਹੀ ਜਾਂਦੇ ਆ।
ਹੁਣ ਅੱਧੇ ਫੇਰ ਭੱਜਣਗੇ, ਕਟੀਚਣਗੇ।
ਕਟੀਚਣਗੇ?
ਹਾਂ, ਫੇਰ ਟਾਈਮ ਲੱਗੂਗਾ।
ਤੇ ਕਿਵੇਂ ਆਨੰਦ ਆ ਰਿਹਾ ਤੈਨੂੰ?
ਹਾਂ।
ਪੂਰਾ?
ਪੂਰਾ।
ਠੀਕ ਹੈ।
ਮੈਂ ਨਾ ਮੈਂ ਵੀ ਉੱਡਾਂ।
ਤੇ ਵੱਡਿਆਂ ਨੂੰ ਵੀ।
ਉੱਡਾਂਗਾ। ਆ ਗਈ ਡਾਰ, ਹੁਣ ਵਿਖਾ।
ਆ ਗਈ।
ਆ ਗਿਆ ਆਪਣਾ ਵੀ, ਉਹ
ਆਹ ਚੱਲਿਆ ਤਾਂ ਵਾਲਾ ਜੀ, ਆ ਚੱਲਿਆ ਆਪਣਾ। ਲੰਘ ਗਿਆ।
ਤਾਰਾਂ ਆਈਆਂ ਦੀ।
ਓਕੇ ਹੋ ਗਈਆਂ ਰਿਪੋਰਟਾਂ। ਕਿੰਨਾ ਟਾਈਮ ਹੋ ਗਿਆ? ਟਾਈਮ ਕੀ?
ਟਾਈਮ 1 ਵੱਜ ਕੇ 16 ਮਿੰਟ ਹੋ ਗਏ।
1:16 ਹੋ ਗਏ ਜੀ।
2 ਵਜੇ ਤੱਕ ਤਿੰਨ ਚਾਰ ਹੋਰ ਬੁੜਕ ਜਾਣਗੇ।
ਹਾਂ, ਓਕੇ ਹੋ ਗਏ ਰਿਪੋਰਟਾਂ।
ਹੁਣ ਚਾਹ ਦਾ ਟਾਈਮ ਹੋ ਗਿਆ, ਰੋਟੀ ਰਾਟੀ ਤਾਂ ਆਪਾਂ ਖਾ ਲਈ ਕਦੋਂ ਦੀ, ਸੁਬਾਹ ਦੀ। ਹਾਂਜੀ ਬਾਈ ਜੀ, ਬਹੁਤ ਗਰਮੀ ਹੋ ਗਈ ਸੀ, ਕੋਲਡ ਡਰਿੰਕ ਮੰਗਾ ਲਿਆ ਆਪਾਂ, ਨਾਲ ਭੁਜਗਾ ਤੇ ਨਾਲ ਇੱਧਰ ਪਈ ਆ
ਇਹਦੇ ਲਾਉਣੇ ਸੀ ਸ਼ਾਮ ਨੂੰ ਦੋ ਦੋ ਪੈਗ, ਫੇਰ ਪਾਉਣੇ ਭੰਗੜੇ।
ਕੋਕ ਨਾਲ ਭੁਜਗਾ।
ਨਾਲ ਭੁਜਗਾ ਤੇ ਬੰਦੇ ਹੈਗੇ ਪੰਜ।
ਕੋਕ।
ਲੰਗਰ ਲਾਉਣਾ।
ਹੈਂ? ਲੰਗਰ ਲਾਉਣਾ। ਓਕੇ ਹੋ ਗਏ ਰਿਪੋਰਟਾਂ ਜਮਾਂ।
ਬਾਈ ਨੇ ਨੀ ਪੀਣਾ ਜਗਤਾਰ ਨੇ?
ਧਰਮਸ਼ਾਲਾ
ਉਹ ਪੀ ਜਾਂਦੇ, ਉਹ ਕਿਹੜਾ ਪੁੱਛਦੇ ਆਪਾਂ।
ਆ ਗਿਆ ਜੀ ਜਾਨਵਰ ਆਪਣਾ। ਆ ਗਿਆ ਜੀ ਕੱਲਾ। ਵਧੀਆ ਚੱਲਿਆ।
ਧਰਮਸ਼ਾਲਾ ਚੱਲ
ਓਕੇ ਹੋ ਗਿਆ ਰਿਪੋਰਟਾਂ ਜਮਾਂ।
ਚੱਲ ਗਏ।
ਉੱਥੇ ਬਾਬੇ ਨੂੰ ਵੀ ਦੇਣਾ ਪੈਣਾ।
ਉਹੀ ਤਾਂ ਗੱਲ ਆ। ਉਹਦੇ ਮਾਰਾ ਚੱਲਿਆ ਤੂੰ।
ਹਾਂ, ਪਿਆ ਆਇਆ, ਇਹਨੂੰ ਕਹ ਫਿਰ ਲੈ ਜਾ।
ਲਓ ਮਿੱਤਰੋ, ਸੇਨਾ ਟੁੱਟ ਪਈ ਹੁਣ ਕੋਕ ਤੇ। ਕੋਕ ਤੇ ਪੂਰੀ ਆ। ਮੋਰ ਬੈਠਾ ਇੱਧਰ। ਐਨਕ ਤੜਕੇ ਦੀ ਲਾਈ ਨਹੀਂ ਇਹਨੇ।
ਹਾਂ।
ਲਿਆਓ 10 ਰੁਪਏ।
ਲਓ ਬਈ।
10। ਨਹੀਂ, ਗਲਾਸ, ਗਲਾਸ।
ਇੱਕ ਰੁਮਾਲ ਤੇ ਇੱਕ ਅਕੜਾ।
ਉਹ ਗਲਾਸ ਲੈ ਲਾ, ਤੈਨੂੰ ਭਕਾਈ ਮਾਰ।
ਕਰੋ ਚੈੱਕ ਮਿੱਤਰੋ।
ਐਨਕ ਕਰਨੀ, ਗਲਾਸ ਲੈ ਆ।
ਮੈਂ ਬਹੁਤ ਪੂਰੇ ਰੋਹਬ ਨਾਲ ਮੰਗਦਾ, ਲਿਆਓ ਭਾਈ।
ਲਓ ਬਈ। 3 ਵੱਜ ਗਏ, ਕਬੂਤਰ ਬੈਠੀ ਜਾਂਦੇ ਆ।
ਗਗਨ ਕੋਟਕਪੂਰਾ ਜੀ, ਕਬੂਤਰ ਬਹਿ ਗਿਆ ਗਗਨ ਕੋਟਕਪੂਰਾ। ਪਵਨ ਫਰੀਦਕੋਟ ਕਬੂਤਰ ਬਹਿ ਗਿਆ ਜੀ, ਪਵਨ ਫਰੀਦਕੋਟ ਸਾਦਿਆਣਾ।
ਬਈ ਯਾਰ, ਪਵਨ ਫਰੀਦਕੋਟ ਕਬੂਤਰ ਨਾ ਗੁਰਦੁਆਰੇ ਤੇ ਬਹਿ ਗਿਆ, ਆਪਣਾ ਕਬੂਤਰ ਸੀ, ਕੱਟ ਦੋ ਵੀਰੇ।
ਬਹਿ ਗਏ ਜੀ ਗੁਰਦੁਆਰੇ ਤੇ।
ਦੀਪੂ ਸੁਖਨਾ ਜੀ, ਕਬੂਤਰ ਗੁਰਦੁਆਰੇ ਤੋਂ ਬਹਿ ਕੇ ਉੱਡ ਗਿਆ, ਦੀਪੂ ਸੁਖਨਾ।
3 ਵੱਜ ਗਏ ਜੀ, ਰੋੜਿਆਂ ਨੂੰ ਡਿੱਗਦੇ ਆ ਨਾ।
ਹਾਂ।
ਡਿੱਗੇ ਜਾਂਦੇ ਰੋੜਿਆਂ ਨੂੰ।
ਰੋੜਿਆਂ।
ਫੋਨ ਦਈਂ ਬਾਈ।
ਜਮਾਂ।
ਤੇ ਆਪਣਾ ਤਾਂ ਗਿਆ।
ਆਪਣਾ ਚੱਕਰ ਮਾਰੀ ਜਾਂਦਾ।
ਹਾਂ, ਚੱਕਰ ਮਾਰ ਕੇ ਤਾਂ ਗਿਆ।
ਹਰਮਨ।
ਗਿਆ, ਗਿਆ।
ਗਿਆ। ਵਲੌਗ ਛੱਡ, ਲੱਕੜ ਆ ਗਈ ਤੇ ਜਾਨਵਰ।
ਲੱਕੜ ਆ ਗਈ, ਲੱਕੜ।
ਲਓ ਪਟਾ ਚੱਕ ਕੇ।
ਲੱਕੜ ਆ ਗਈ, ਲੱਕੜ।
ਲੱਕੜ ਆ ਗਈ। ਅਗੇ ਵਲੌਗ ਛੱਡ।
ਵਲੌਗ ਛੱਡ, ਲੱਕੜ ਆ ਗਈ।
ਉਹ ਫਿਰਦਾ।
ਫੋਨ ਤੇ ਸ਼ਰਾਬ ਦਾ ਏ। ਰਿਕਾਰਡਿੰਗਾਂ ਕੱਢ ਕੇ ਬਾਈ ਬਣਾ।
ਕਿੰਨੇ?
ਦਈਂ ਯਾਰ।
120 ਚੋਂ। 100 ਕੱਟੇ।
ਪਤਾ ਨਹੀਂ ਦੀਂਹਦੇ ਕਿ ਨਹੀਂ ਬਈ ਦੀਂਹਦੇ ਯਾਰ, ਮੈਂ ਜ਼ੂਮ ਤਾਂ ਕਰੀ ਜਾਣਾ, ਕਬੂਤਰ ਫਿਰਦੇ ਉੱਚੇ ਅਜੇ।
20 ਰਹਿ ਗਏ।
ਪਤਾ।
ਕਿੰਨੇ? 20।
ਇੱਥੋਂ ਐ ਗਿਣ ਕੇ ਵੇਖ ਲੈ 20।
ਨਹੀਂ, ਨਹੀਂ।
ਸਾਲੇ ਗਿਣ
50 60 ਫਿਰਦੇ ਆ ਅਜੇ।
50 60 ਹੋਣਗੇ ਨਾ।
ਜ਼ਿਆਦੇ ਹੋਣਗੇ ਤਾਂ।
ਤੇ ਛੱਪੜ ਤੇ ਜਾ ਕੇ ਆਏ ਤੁਸੀਂ, ਛੱਪੜ ਤੇ ਕੀ ਬਣੀ ਜਾਂਦਾ?
ਛੱਪੜ ਤੇ ਤਾਂ ਬੰਦੇ ਬੈਠੇ ਚਾਰ, ਵਿੱਚ ਮੱਝਾਂ ਨਹਾਈ ਜਾਂਦੇ ਆ।
ਚੱਕਣ ਗਏ ਤੁਸੀਂ?
ਹਾਂ।
ਹੈਂ?
ਨਹੀਂ, ਚੱਕਣ ਨਹੀਂ ਗਏ, ਊਂ ਵੇਖਣ ਗਏ।
ਨਿਗਾਹ ਮਾਰਨ ਗਏ ਸੀਗੇ?
ਪਹਿਲਾਂ ਤਾਂ ਸੱਤ ਨਿਕਲ ਗਏ।
ਹਾਂ।
ਅਸੀਂ ਨਹਿਰ ਤੋਂ ਪਾਣੀ ਪੀ ਕੇ ਆਏ, ਠੰਡਾ ਠਾਰ।
ਸਾਰੇ ਗਏ ਜੀ ਕੇਰਾਂ ਫੇਰ ਉੱਚੇ।
ਠੰਡਾ ਠੰਡਾ ਪਾਣੀ ਰਸੁਲ ਕਕੜਾ ਨਿਕਾ।
ਲਓ ਜੀ, ਜਿਹੜੇ ਕਬੂਤਰਾਂ ਦਾ ਟਾਈਮ ਲੱਗਾ 3:30 ਤੋਂ ਲੈ ਕੇ 4 ਵਜੇ ਤੱਕ, ਉਹ ਕਬੂਤਰਾਂ ਦੇ ਆ ਗਈ ਰਿਕਾਰਡਿੰਗ।
ਬਈ ਆ ਸੁਣਿਓ ਜਿਹੜੇ ਸਾਨੂੰ ਕਬੂਤਰ ਦਿਖੇ ਨਹੀਂਗੇ। ਰਾਹੁਲ ਫਰੀਦਕੋਟ, ਸ਼ਿਮੂ ਨੱਥੋਕੇ, ਪਾਵਾ ਬਾਘਾ ਪੁਰਾਣਾ, ਸ਼ਿਵਜੋਤ ਕੋਟਕਪੂਰਾ, ਗੁਰਮੀਤ ਡਰੋਲੀ, ਗਿੱਲ ਕੋਟ ਸੁਖੀਆ, ਫੌਜੀ ਲੋਹਗੜ੍ਹ, ਭੀਮਾ ਮਹਿਮੂਆਣਾ, ਬੋਹੜ ਬਰੀ ਵਾਲਾ, ਡਾਕਟਰ ਗੋਨਿਆਣਾ, ਜੱਸੂ ਰੋਡੇ, ਹਰਮਨ ਬੱਲਮਗੜ੍ਹ, ਰਾਣਾ ਮੌੜ, ਕਰਨ ਮੌੜ, ਸੁਖਚੈਨ ਪੱਖੀ, ਮਨਪ੍ਰੀਤ ਮਰਾੜ, ਰਾਜਦੀਪ ਭੰਗੇ ਵਾਲਾ, ਜਸਪ੍ਰੀਤ ਸੀਰ ਵਾਲੀ, ਜੱਗੀ ਜੈਤੋ, ਟਿਮਾਣਾ ਲਾਲ ਬਾਈ, ਫੌਜੀ ਕੌਣੀ, ਦਲਜੀਤ ਮਿੱਡੂਮਾਨ, ਖੁਸ਼ਪ੍ਰੀਤ ਡੱਲੇ ਵਾਲਾ, ਗੁਰਬਖਸ਼ ਬੇਗਾ, ਸੇਵਕ ਕੋਟ, ਆਕਾਸ਼ ਮਰਾੜ, ਗਿੱਲ ਸਿਰਸੜੀ, ਗੁਰਦੀਪ ਮਚਾਕੀ, ਬੋਹੜ ਮਚਾਕੀ, ਹਰਜੀਤ ਕੰਮਿਆਣਾ, ਗੁਰਜੋਤ ਸੀਰ ਵਾਲੀ, ਬਾਜ ਫਰੀਦਕੋਟ, ਮਨਪ੍ਰੀਤ ਬੇਗੂ ਵਾਲਾ, ਅੰਮ੍ਰਿਤ ਸਰਾਵਾਂ,
ਹਾਂਜੀ। ਹੈਂ? ਕੌਣ? ਪੁੱਛ ਆ ਜਾ, ਆ ਜਾ। ਉਹ ਆ ਗਿਆ ਦੇਵੀ।
ਘੱਟੋ ਘੱਟ
ਹਾਂਜੀ ਬਾਈ ਜੀ, ਬਹੁਤ ਕਬੂਤਰ ਕੱਟੇ ਗਏ ਆ, ਘੱਟੋ ਘੱਟ 30-35 ਕਬੂਤਰ ਕੱਟੇ ਗਏ ਆ।
ਭਾਤਾ ਕੋਟ ਕਰੋੜ, ਜਸਮ ਸ਼ੇਰ ਸਿੰਘ ਵਾਲਾ।
ਬਹੁਤ 30 35 ਟਾਈਮ ਲੱਗ ਗਿਆ ਬਈ, ਬਹੁਤ ਕਬੂਤਰਾਂ ਟਾਈਮ ਲੱਗ ਗਿਆ।
ਆਹ ਬਾਜੀ ਵਾਲੇ ਸਾਰੇ ਇਕੱਠੇ ਹੋਈ ਜਾਂਦੇ।
ਓਕੇ ਰਿਪੋਰਟਾਂ ਜੀ। ਆ ਵੇਖ ਤੁਰੇ ਆਉਂਦੇ ਲੋਕੀ ਵਿਖਾਉਣ ਆਪਦੇ ਆਪਦੇ ਕਬੂਤਰ, ਤੇ ਬਹੁਤ ਕਬੂਤਰਾਂ ਟਾਈਮ ਲੱਗ ਗਿਆ ਜੀ।
ਰਾਜ ਦਿੱਤਾ ਬਾਜੀ ਵਾਲਾ ਬਾਈ ਵੀ ਆ ਗਿਆ।
ਤੇ ਜਿਹੜੇ ਜਿਹੜੇ ਟੈਕ ਹੁੰਦੇ ਤੁਹਾਨੂੰ ਦਿਖਾਉਣੇ ਆ। ਓਕੇ ਹੋਊਗਾ ਬਾਕੀ ਰਿਪੋਰਟਾਂ ਜੀ ਜਮਾਂ।
ਬਣਾ ਗਿਆ ਬਾਬਾ ਗੋਲ ਤੇ।
ਉਤਰੇ ਆਉਂਦੇ ਹਰਮਨ ਉੱਤੇ।
ਓ ਵੇ ਕਬੂਤਰ ਉੱਤਰੇ ਆਉਂਦੇ ਆ।
72 ਟਾਈਮ ਲੱਗ ਗਿਆ ਜੀ। ਆ ਪਰ 30 35 ਕਹਿੰਦੇ ਸੀ, 72 ਦੇ ਟਾਈਮ ਲੱਗਾ।
ਓਏ ਉੱਤੇ ਵੀ ਬਹੁਤ ਖੜੇ।
ਓਏ ਬਹੁਤ ਕਬੂਤਰ ਆਏ, 5 10 15 ਫਿਰਦੇ ਕਬੂਤਰ ਆਪਣਾ ਤਾਂ 72 ਕਬੂਤਰਾਂ ਟਾਈਮ ਲੱਗ ਗਿਆ ਮੇਰੇ ਵੀਰੋ।
ਓਏ ਲਵੀ, ਉੱਤੇ ਵੀ 15 16 ਫਿਰਦੇ ਆ।
ਆਪਣਾ ਤਾਂ ਅਜੇ ਨਹੀਂ ਲੱਗਾ ਮਿੱਤਰੋ, ਆਪਣਾ ਥੱਲੋਂ ਹੀ ਗਿਆ ਹੁਣੇ,
ਹਾਂ, ਆਪਣਾ ਹਜੇ ਹੁਣੇ ਗਿਆ ਤਾਂ ਉਹਦੇ ਤੇ ਲੱਗਣਾ ਵੀ ਟਾਈਮ
ਓਏ ਬਈ, ਉਤਰੇ ਆਉਂਦੇ ਕਬੂਤਰ ਥੱਲੇ।
ਉਹ ਤੇ ਨਹੀਂ ਲੱਗਦਾ।
ਸਮੁੰਦਰ ਹੀ ਉੜਦਾ।
ਇਹ 72 ਟਾਈਮ ਲੱਗ ਗਿਆ ਜੀ। ਬਾਕੀ ਵੇਹਨੇ ਕਿੰਨੇ ਕਬੂਤਰ ਸ਼ਾਮਲ ਹੁੰਦੇ ਆ ਨਾ।
ਓ ਡਾਰ ਉਤਰੀ ਆਉਂਦੀ, ਡਾਰ
ਜਾ।
ਆਪਣਾ ਕਬੂਤਰ ਤਾਂ ਕਿਹੜਾ ਫਿਰਦਾ ਪਰ ਉੱਚਾ ਯਾਰ ਬਾਲੇ।
ਡਾਰ ਉਤਰੀ ਆਉਂਦੀ ਆ, ਡਾਰ ਉਤਰੀ ਆਉਂਦੀ ਆ।
72 ਦੇ ਲੱਗਾ ਜੀ। ਬਾਕੀ ਵੇਹਨੇ ਕਿੰਨੇ ਕਬੂਤਰ,
ਉਹਦੇ ਸ਼ੁਰੂ ਕਰ ਦਿੰਦਾ ਵੀ ਕੈਮਰੇ।
ਬਾਕੀ ਵੇਹਨੇ ਕਿੰਨੇ ਸ਼ਾਮਲ ਹੁੰਦੇ ਆ।
ਬਾਜੀ ਵਾਲੇ ਇਕੱਠੇ ਇੱਕ ਗਲੀ 'ਚ ਹੋਏ ਪਏ ਸਾਰੇ।
ਲਓ ਜੀ, ਉਧਰ ਟੈਕ ਕਰਾਈ ਜਾਂਦੇ, ਤਾਂ ਕਾਪੀ ਵਾਲੇ ਖੜੇ ਆ ਤੇ ਉਹ ਕਬੂਤਰ ਚੈੱਕ ਕਰਬਲ ਕਰਬਲ ਹੁੰਦੀ ਆ।
ਕਿਵੇਂ ਕੁਰਬਲ ਕੁਰਬਲ ਹੁੰਦੀ ਕੀੜਿਆਂ ਵਾਂਗੂ। ਹਾਂ, ਆਜੋ ਆਪਾਂ ਵੀ ਡਾਂਗ ਚਲਾਈਏ।
ਉਹ ਦਿਖਾਈ ਜਾਂਦੇ ਕਬੂਤਰ ਸਾਰੇ ਜੀ। ਬਹੁਤ ਉੱਤੇ ਕਬੂਤਰ ਉਤਰੇ ਆਉਂਦੇ ਆ। ਉਹ ਸਾਈਡ ਤੇ ਜਾ ਕਹਿੰਦਾ
ਚੰਗਾ।
ਕਰਾਈ ਜਾਂਦੇ ਸ਼ਾਮਲ ਜੀ।
ਨਿਗਾਹ ਪਤਾ ਕੀ, ਰੰਗ ਨਹੀਂ ਲੱਗਿਆ ਯਾਰ, ਰੰਗ ਬੜਾ ਫਿੱਕਾ ਲਾਈ ਬੈਠੇ।
ਆ ਗਏ ਜੀ ਛੱਪੜਾਂ ਨੂੰ ਕਹਿੰਦੇ ਆ ਗਏ। ਆ ਗਿਆ ਇੱਕ, ਆ ਗਿਆ। ਇਹ ਹੈਗਾ ਟੌਰੀ ਡੰਡਾ, ਉਹੀ ਟੂਸਾ ਹਰਾ। ਮਾਰੂਗਾ ਤਾਰੀ, ਮਾਰ ਗਿਆ।
ਲਓ ਮਿੱਤਰੋ, ਛੱਪੜਾਂ ਨੂੰ ਆਉਂਦੇ ਕਬੂਤਰ ਵੇਖੋ। ਕਰੋ ਚੈੱਕ। ਇੱਕ ਆ ਚੱਲਿਆ, ਦੂਜਾ ਉੱਤੇ, ਇੱਕ ਹੋਰ ਛੱਪੜ ਨੂੰ ਪਈਆਂ ਜਾਲੀਆਂ ਆ ਗਏ ਛੱਪੜਾਂ ਨੂੰ।
ਇੱਕ ਹੋਰ ਆ ਗਿਆ ਉੱਤੇ ਹੀ। ਇੱਕ ਦੋ ਮਾਰ ਗਏ ਧਾਰੀ ਪਹਿਲਾਂ। ਇੱਕ ਆ ਗਈ ਡੱਬੀ,
ਇੱਕ ਆ ਡੱਬੀ ਆ ਗਈ।
ਹਟ ਜਾ, ਆ ਗਈ ਡੱਬੀ।
ਕਬੂਤਰ ਵਾਧੂ ਆਈ ਜਾਂਦੇ ਬਈ ਛੱਪੜਾਂ ਨੂੰ।
ਲੜਦੇ ਹੀ ਫਿਰਦੇ
ਬਗਲ ਵਾਲੀ ਲਾਲ ਵਾਲੀ ਆਪਣਾ ਕਬੂਤਰ ਮਿੱਤਰ ਉੱਚਾ ਫਿਰਦਾ। ਇਹ ਇੱਥੇ ਦਿਸਣਾ ਨਹੀਂਗਾ, ਪਰੇ ਜਾ ਕੇ ਵਿਖਾਉਣੇ ਆ। ਕਬੂਤਰ ਬਹੁਤ ਉੱਚਾ ਫਿਰਦਾ, ਬਹੁਤ ਘੈਂਟ ਫਿਰਦਾ ਜੇ ਤਾਂ।
ਬਣੀ ਜਾਂਦਾ।
ਓਕੇ ਰਿਪੋਰਟਾਂ ਹਜੇ ਤਾਂ।
ਸਾਹਮਣੇ ਵਲੌਗ।
ਆ ਗਿਆ ਇੱਕ ਲੈ।
ਲਓ ਇੱਕ ਆ ਗਿਆ।
ਸਪੈਸ਼ਲ ਵਿਖਾਉਣ ਹੀ ਆਏ ਆ ਅਸੀਂ ਸਪੈਸ਼ਲ ਤੁਹਾਨੂੰ।
ਬਹੁਤ ਕਬੂਤਰ ਆਈ ਜਾਂਦੇ ਬਈ ਛੱਪੜਾਂ ਨੂੰ, ਇੱਕ ਦੋ ਵਿੱਚ ਪਹਿਲਾਂ ਲਾ ਕੇ ਚੁੱਪੀਆਂ।
ਨਹਾ ਗਏ ਪਹਿਲਾਂ ਇੱਕ ਦੋ।
ਓਕੇ ਰਿਪੋਰਟਾਂ ਦਾ ਕੰਮ ਪੂਰਾ।
ਜੀ ਮਿੱਤਰੋ, 20 ਕਬੂਤਰ ਰਹਿ ਗਏ ਆ, ਆਪਣਾ ਫਿਰਦਾ 20।
20 ਨਹੀਂ, ਜ਼ਿਆਦੇ ਹੋਣਗੇ, ਟਿੱਕ ਮਾਰ ਹੋਈ ਜਾਂਦੀ ਬਈ।
ਹਾਂਜੀ।
ਆ ਆਉਂਦਾ ਆਪਣਾ।
40 ਕੁ ਹੋਣਗੇ।
ਆ ਆਉਂਦਾ ਮੈਂ ਫਿਰਦਾ ਗੋਲੀ ਵਾਂਗੂ।
ਹੈਲੋ।
ਬਾਕੀ ਹਾਂ, ਦੋ ਦਿਨ ਬਹਿੰਦੇ ਤੇ ਬੈਠੀ ਵੀ ਜਾਂਦੇ ਕਬੂਤਰ।
ਕੀ ਬਹਿ ਕੇ ਰਿਕਾਰਡਿੰਗ।
ਬਹਿ ਵੀ ਗਏ, ਵਿਖਾ ਰਿਕਾਰਡਿੰਗ।
ਇੱਕ ਹਰੀ ਬਗਲ ਦਾ ਸੀ।
ਇੱਕ ਡੱਬੀ ਬਹਿ ਗਈ ਉਹਨਾਂ।
ਡੱਬੀ ਦੇ ਪਾਣੀ ਤੇ ਬੈਠੇ ਹੁਣੇ ਵਿਖਾ ਬਿੱਟੂ ਕੀ ਬਹਿ ਗਈ।
ਉਹਨਾਂ ਦੀ ਬੈਠੀ ਆ ਬਿੱਟੂ ਕੀ।
ਬਈ ਖੁਸ਼ਪ੍ਰੀਤ ਡੱਲੇ ਵਾਲਾ, ਅੱਧੇ ਅੱਧੇ ਪੱਲੇ ਹਰੇ ਲਾਲ। ਵੇਖੀਂ ਮੇਰੇ ਤੇਰੇ ਸਿਰ ਤੇ ਆ ਗਿਆ ਜਮਾਂ। ਮਨਪ੍ਰੀਤ ਮਰਾੜ ਕਬੂਤਰ ਕੱਟਿਆ ਗਿਆ ਜੀ, ਬਹਿ ਗਿਆ ਸਪੈਦੇ ਤੇ ਮਨਪ੍ਰੀਤ ਮਰਾੜ।
ਸਪੈਦੇ ਦੇ ਲੌਂਕਦੇ ਫਿਰਦੇ ਆ ਜੀ।
ਬੱਬੂ ਮਚਾਕੀ ਕਬੂਤਰ ਨੂੰ 5 ਮਿੰਟ ਆ ਬਾਈ, ਬੱਬੂ ਮਚਾਕੀ।
ਓਕੇ ਹੋ ਰਿਪੋਰਟਾਂ ਜੀ। ਪੂਰਾ ਆਨੰਦ ਆ ਰਿਹਾ ਗੁਰੀ?
ਪੂਰਾ ਬਈ, ਭੰਗੜੇ ਪੈਣੇ ਅੱਜ ਸ਼ਾਮ ਨੂੰ ਜੇ ਸਾਡਾ ਕਬੂਤਰ ਜਿੱਤ ਗਿਆ ਮਹਾਰਾਜ ਦੀ ਕਿਰਪਾ ਨਾਲ।
ਡੰਡ ਲਾਟ ਨਟ ਡੰਡ ਡੰਡ ਨਟ।
ਅਈ ਅੱਜ ਬਾਬੇ ਦੇ ਡੱਬਾ ਚੜ੍ਹਾ ਕੇ ਉਦੋਂ ਵਿੱਚ ਚੱਲ ਬੰਦ ਕਰਨਾ।
4:30 ਹੋ ਗਏ ਜੀ, ਆਪਣਾ ਕਬੂਤਰ ਉੱਚਾ ਫਿਰਦਾ ਤੇ ਸਾਰੇ ਪੋਲੇ ਢਿੱਲੇ ਹੁੰਦੇ ਫਿਰਦੇ ਆ। ਆ ਗਈ ਤਿੰਨ, ਉਹ ਸੱਤ ਅੱਠ ਆ ਲਿਟਦੇ ਫਿਰਦੇ ਆ। ਲਓ ਜੀ, ਬਹਿੰਦੇ ਫਿਰਦੇ ਆ, ਉਹ ਦੋ ਉਹ ਬਹਿ ਗਏ, ਇੱਕ ਇੱਥੇ ਅੰਦਰ ਵੜ ਗਿਆ ਕਬੂਤਰ ਤੇ ਬਾਕੀ ਬਹੁਤ ਕਬੂਤਰ ਬਹਿੰਦੇ ਫਿਰਦੇ ਆ। ਹੁਣ ਫੇਰ ਚੱਕਰ ਮਾਰ ਗਿਆ। ਕਬੂਤਰ ਹੋਣਗੇ ਕੋਈ 25 ਕੁ, ਬਾਕੀ ਸਾਰੇ ਬੈਠ ਬੂਠ ਗਏ। ਤੇ ਆਪਣਾ ਕਬੂਤਰ ਆਇਆ ਸੀ ਨੀਵਾਂ, ਫੇਰ ਚੜ੍ਹ ਗਿਆ ਜੀ। ਸਾਰਿਆਂ ਨਾਲੋਂ ਪਹਿਲਾਂ ਘੁੱਗਿਆ ਇਹਨਾਂ ਨਾਲੋਂ, ਮਗਰ ਇਹ ਫੇਰ ਘੁੱਗ ਗਏ, ਕਬੂਤਰ ਉੱਚੇ ਹੋ ਗਏ ਆ। ਤੇ ਜਦੋਂ ਨੀਵਾਂ ਆਉਂਦਾ ਆਪਣਾ ਕਬੂਤਰ ਵਿਖਾਵਾਂਗੇ। ਆ ਆਉਂਦਾ ਜੀ ਗੁਰੀ, ਆ ਆਉਂਦਾ ਆਪਣਾ ਕਬੂਤਰ, ਆ ਗਿਆ, ਉਹ ਆ ਗਿਆ ਜੀ।
ਤਰਾ ਫਿਰਦਾ।
ਆਓ ਚੱਲਿਆ ਜੀ।
ਮੋੜਾ ਮੋੜਾ ਪਾਊਗਾ ਏ, ਆ ਯਾਰ।
ਇਹ ਇਹਦੇ ਉੱਤੇ ਨਹੀਂ ਖੜ ਜਾ, ਇਹਦੇ ਉੱਤੇ ਨਹੀਂ। ਆ ਗਿਆ ਜੀ ਇੱਥੇ, ਆ ਆਉਂਦਾ, ਆ ਆਉਂਦਾ, ਆਉਂਦਾ, ਮਾੜਾ ਮਾੜਾ ਦੀਂਹਦਾ।
ਕਬੂਤਰ ਸਾਰੇ ਰਹਿ ਗਏ।
20 ਕਬੂਤਰ ਰਹਿ ਗਏ।
ਹਾਂ।
ਤੇ ਰਾਤ ਨੂੰ ਬਹਾਉਣਾ ਔਖਾ ਹੈ ਨਾ, ਜਿਹੜੇ ਹਿਸਾਬ ਨਾਲ ਫਿਰਦਾ ਨਾ ਇਹ।
ਬਹਾਉਣੇ, ਹਾਂ, ਤਾਰੀਆਂ ਹੀ ਲਾਉਂਦਾ ਇਹਦਾ।
ਠੱਪੇ ਮਾਰ ਪੂਛ ਝਟਕਾਉਂਦਾ।
ਕਬੂਤਰ ਬੰਦ ਫਿਰਦੇ ਵਾਹਵਾ।
ਹਾਂ, 20 ਕਬੂਤਰ ਹੋਣਗੇ ਘੱਟੋ ਘੱਟ ਜੀ।
ਹਾਂ, 20 ਕੁ।
ਬਾਕੀ ਅੱਧੇ ਕੁ ਲੌਂਕਦੇ ਫਿਰਦੇ ਆ, ਚਾਰ ਪੰਜ ਉੱਚੇ ਖੜੇ ਆ, ਆਪਣਾ ਸਮੱਦਰ ਫਿਰਦਾ। ਪੂਰੇ ਖੁਸ਼ ਅੱਜ।
ਲਿਆ ਕਰੋ ਯਾਰ।
ਆਓ ਵੇਖ।
ਆ ਖੁਸ਼ ਆ ਪੂਰਾ ਹੌਲੀ। ਆਹ ਥਾਪੀ ਆ।
ਕੱਲਾ ਰਹਿ ਜਾਣਾ ਅੱਜ ਵੀ ਬੀਲੇ ਵਾਲੇ
ਆ ਵੀ ਨਾਲ ਆ ਪੁੱਤਰ। ਮੇਗੂ ਵਾਲੇ ਦਾ ਕਹਿਣ ਲੱਗੇ ਕੱਲਾ ਰਹਿ ਜਾਣਾ।
ਪੈਰ ਕਰਨੇ ਅੱਜ ਪੈਰ।
ਆ ਗਿਆ ਹੁਣ ਵਿਖਾ ਆ।
ਕਿੱਥੇ ਆ?
ਆ ਗਿਆ।
ਆ ਗਿਆ ਜੀ, ਆ ਚੱਲਿਆ।
ਨੱਚੋ।
ਆ ਚੱਲਿਆ।
5:30 ਦਾ ਟਾਈਮ ਹੋ ਗਿਆ, ਘੰਟਾ ਅੱਧਾ ਰਹਿ ਗਿਆ।
ਅੱਧਾ ਘੰਟਾ ਰਹਿ ਗਿਆ।
ਕਿਵੇਂ ਗੁੱਟੀ ਫੜਨੀ ਆ? ਛਤਰੀ।
ਛਤਰੀ ਭੜਕਾਉਣੀ ਔਖੀ ਹੋਣੀ ਹੈ ਨਾ ਰਾਤ ਨੂੰ।
ਐ ਵੱਜਣਗੀਆਂ।
ਮੁੜ ਕੇ ਮੱਛਰ ਵੀ ਲੜੂ ਤੇਰੇ।
ਰਾਤ ਨੂੰ।
ਤੇ ਦੱਸਦੇ ਆ ਜੀ, ਆਹ ਕਬੂਤਰ ਇੱਕ ਲੌਂਕਦੇ ਫਿਰਦੇ ਵੇਖੋ।
ਅੱਜ ਅਸੀਂ ਪੂਰੇ ਨਿਹਾਲ
ਆ ਗਿਆ ਇੱਕ, ਆ ਗਏ ਕਿੰਨੇ ਜੀ?
ਆਹ ਹੀ ਕਬੂਤਰ ਰਹਿ ਚਾਰ ਕੁ ਫਿਰਦੇ ਇੱਧਰ।
ਬਸ ਆਹੀ ਕਬੂਤਰ ਰਹਿ ਗਏ ਜਿਹੜੇ ਆ ਫਿਰਦੇ ਆ। ਹਾਂ, ਚਾਰ ਕੁ ਇੱਧਰ ਆ। ਬਸ।
ਕਬੂਤਰ ਰਹਿ ਗਏ ਆ 20-25 ਬਸ ਬਾਈ, ਕਬੂਤਰ ਆਹੀ ਰਹਿ ਗਏ।
ਬਸ ਲੌਂਕ ਲੌਂਕ ਗਏ ਸਾਰੇ।
ਲੌਂਕ ਗਏ ਬਾਕੀ ਸਾਰੇ।
ਛੱਪੜਾਂ ਛੁੱਪੜਾਂ 'ਚ, ਕੋਠੀਆਂ ਤੇ, ਦਰਖਤਾਂ ਤੇ।
ਇੱਧਰ ਹੀ ਉੜਦਾ ਜ਼ਿਆਦੇ ਆਹ ਸਾਈਡ ਤੇ ਟਾਵਰਾਂ ਵਾਲੀ।
ਹਾਂ।
ਬਾਹਰ ਰਹਿ ਗਏ 20-25 ਕਬੂਤਰ ਬਸ।
ਓਕੇ ਹੋਊਗਾ ਇਹ ਰਿਪੋਰਟਾਂ ਜਮਾਂ। ਪਰਲੀ ਫਿਰਨੀ ਤੇ ਬੈਠੂ ਆਪਣਾ ਕਬੂਤਰ, ਉਧਰ ਭੜਕਾਵਾਂਗੇ ਆਪਾਂ ਛਤਰੀ।
ਦੀ ਫਿਰਦੀ ਆ ਜੇ ਕਾਲੀ ਬਗਲ।
ਓਕੇ ਹੋਊਗਾ ਰਿਪੋਰਟਾਂ ਜੀ। ਬਾਕੀ ਕੀ ਗੁਰੀ ਉਸਤਾਦ ਜੀ, ਕੀ ਲੱਗ ਰਿਹਾ ਤੁਹਾਨੂੰ?
ਬਾਹਰ ਲੱਗਣਾ ਕੀ ਆ, ਟਾਂਗੀਆਂ ਲਿਆਓ, ਬਾਜੀ ਜਿੱਤੇ ਹੀ ਪਏ ਆ।
ਵਾਹ, ਠੀਕ ਆ। ਠੱਪੇ ਮਾਰਦਾ ਫਿਰਦਾ ਜੀ।
ਹੁਣ ਬੇਫਿਕਰੇ ਆਈ।
ਲਓ ਜੀ, ਕਬੂਤਰ ਆਪਣਾ ਜਿੱਤ ਗਿਆ ਤੇ ਕਬੂਤਰ ਬਹਾ ਲਿਆ ਆਪਾਂ। ਤੇ ਹਜੇ ਪਤਾ ਨਹੀਂ ਕਿੰਨੇ ਕਬੂਤਰਾਂ ਦੀ ਸਾਂਝੀ ਹੋਈ ਆ। 120 ਕਬੂਤਰ ਸੀਗੇ। ਜ਼ੋਰ ਲੱਗਾ ਹੋਇਆ ਕਬੂਤਰ ਦਾ, ਡਿੱਗਦਾ ਸੀਗਾ, ਲੰਮਾ ਹੀ ਪੈ ਗਿਆ ਛਤਰੀ ਤੇ ਆ ਕੇ। ਤੁਸੀਂ ਆਪ ਹੀ ਵੇਖ ਸਕਦੇ, ਜ਼ੋਰ ਲੱਗਾ ਹੋਇਆ ਕਬੂਤਰ ਦਾ। ਬਾਕੀ ਓਕੇ ਰਿਪੋਰਟਾਂ। ਕਿਵੇਂ ਲੱਗੀ ਬਾਜੀ?
ਹਾਂਜੀ ਬਾਈ ਜੀ, ਬਾਜੀ ਓਕੇ ਆ।
ਤੇ ਕਿਵੇਂ?
ਪਰ ਬੰਦਾ ਪੈ ਗਿਆ।
ਕਬੂਤਰ ਕਿਵੇਂ ਉੱਡਿਆ?
ਕਬੂਤਰ ਬਹੁਤ ਵਧੀਆ ਉੱਡਿਆ, ਹੁਣੇ ਬਹਾਇਆ।
ਖਿੱਲਰ ਗਿਆ ਛਤਰੀ ਤੇ ਆ ਕੇ।
ਖਿੱਲਰ ਗਿਆ, ਅਸੀਂ ਤਾਂ ਵੇਖਿਆ ਹੀ ਨਹੀਂ ਉਧਰ ਸੀ, ਅਸੀਂ ਤਾਂ ਛਤਰੀ ਮੰਗਾਉਂਦੇ ਰਹਿ ਗਏ।
ਹਾਂ, ਇੱਧਰ ਮੈਂ ਭੜਕਾ ਕੇ ਬਹਾ ਲਿਆ, ਅੱਖਾਂ ਮੀਚੀ ਜਾਂਦਾ ਕਬੂਤਰ, ਪਾਣੀ ਪੂਣੀ ਪਿਆ ਤਾ, ਸੈੱਟ ਕਰਤਾ। ਕਿਵੇਂ ਲੱਗੀ ਬਾਈ?
ਓਕੇ ਰਿਪੋਰਟਾਂ ਪੂਰੀਆਂ।
ਤੇ ਵਧਾਈਆਂ ਸਾਰੇ ਵੀਰਾਂ ਨੂੰ ਬਾਈ, ਓਕੇ ਰਿਪੋਰਟਾਂ ਹੋਈਆਂ ਤੇ ਪਾਣੀ ਪੂਣੀ ਪਿਆ ਤਾ ਆਪਾਂ।
ਇਹਦੇ ਤੋਂ ਬਾਅਦ
ਜਿੱਤ ਗਿਆ ਜੀ। ਪਿਆ ਤਾ ਜੀ ਪਾਣੀ ਪੂਣੀ ਵੀ। ਓਕੇ ਹੋਈਆਂ ਰਿਪੋਰਟਾਂ ਜੀ ਜਮਾਂ ਜਾਨਵਰ ਦੀਆਂ। ਪਰ ਓਕੇ ਤਾਂ ਹਜੇ ਕਿੱਥੇ ਆ, ਗਾਂਹ ਪਿਛਾਂਹ ਡਿੱਗੀ ਜਾਂਦਾ ਹਜੇ ਤਾਂ ਯਾਰ। ਚਲੋ ਕੋਈ ਨਹੀਂ ਯਾਰ, ਜਾਨਵਰ ਨੇ ਜ਼ੋਰ ਬਹੁਤ ਲਾਇਆ ਕਬੂਤਰ ਨੇ, ਕਹਿਣ ਨੂੰ ਕੀ ਕਹਿਣਾ, ਇੱਕ ਵਾਰੀ ਵੀ ਟਾਈਮ ਨਹੀਂ ਲਵਾਇਆ ਇਹਨੇ। ਓਕੇ ਹੋ ਗਿਆ ਜਮਾਂ। ਓਕੇ ਗੁਰੀ?
ਜਮਾਂ ਬਈ।
ਬਸ ਪਾਣੀ ਪੂਣੀ ਪਿਆ ਤਾ ਆਪਾਂ ਜਾਨਵਰ ਨੂੰ।
ਜ਼ੋਰ ਲਾਉਣ ਲੰਬ ਕੱਢ।
ਬਹੁਤ ਜ਼ੋਰ ਲਾਇਆ ਬਈ, ਵੇਚ ਹੀ ਗਿਆ ਆ ਕੇ ਯਾਰ। ਸਿਰਾ ਲਵਾਤਾ ਯਾਰ, ਜਿਹਨੂੰ ਕਹਿੰਦੇ ਨਾ ਸਿਰਾ, ਉਹ ਚੀਜ਼ ਕਰਾ ਤੀ ਅੱਜ ਕਬੂਤਰ ਨੇ। ਪਹਿਲੀ ਬਾਜੀ ਛੱਡੀ ਬਈ ਸੀਜ਼ਨ ਦੀ ਤੇ ਪਹਿਲੀ ਜਿੱਤੇ। ਸਾਰੇ ਵੀਰਾਂ ਨੂੰ ਮੁਬਾਰਕਾਂ। ਓਕੇ ਹੋ ਗਈਆਂ ਰਿਪੋਰਟਾਂ ਜਮਾਂ। ਲਓ ਜੀ, ਜਾਨਵਰ ਆ ਕੇ ਬਹਿ ਗਿਆ ਤੇ ਜ਼ੋਰ ਬਹੁਤ ਲੱਗਾ ਬਈ ਕਬੂਤਰ ਦਾ ਤੇ ਮਸਾਂ ਵਗਿਆ, ਵਗ ਗਿਆ। ਪਰ ਅੱਗੇ ਨਾ ਬਈ ਬਹੁਤ ਸੈੱਟ ਹੋ ਗਿਆ ਕਬੂਤਰ, ਗਾਂਹ ਪਿਛਾਂਹ ਡਿੱਗੀ ਜਾਂਦਾ ਸੀ, ਗਾਂਹ ਪਿਛਾਂਹ ਡਿੱਗੀ ਜਾਂਦਾ ਸੀਗਾ। ਤੇ ਹੁਣ ਹੋ ਗਈਆਂ ਓਕੇ ਰਿਪੋਰਟਾਂ। ਤੇ ਬਾਕੀ ਕਬੂਤਰ ਨੂੰ ਯਾਰ ਸਾਂਭ ਸੂਣਗੇ, ਇਹ ਦਾਣੇ ਉਹ ਦਾਣੇ ਆਖਿਆ, ਬਦਾਮ ਬਦੂਮ ਪਾਉਣੇ ਕਬੂਤਰ ਨੂੰ ਇਹ। ਤੇ ਸਿਰਾ ਲਵਾਤਾ ਯਾਰ ਬਈ ਇਹਨੇ, ਜਿਹਨੂੰ ਕਹਿੰਦੇ ਨਾ ਸਿਰਾ, ਇੱਕ ਵੀ ਕੋਈ ਟਾਈਮ ਨਹੀਂ ਲਵਾਇਆ, ਸਾਨੂੰ ਵੀ ਦੀਂਹਦਾ ਰਿਹਾ, ਉੱਤੇ ਉੱਤੇ ਘੁੱਕਿਆ ਬਈ ਇਹ। ਝੋਟੇ ਨੇ ਸਿਰਾ ਕਰਾਤਾ ਬਈ ਜਮਾਂ, ਜਿਹਨੂੰ ਐਂਡ ਕਹਿ ਦਿੰਦੇ ਆ। ਤੇ ਚਲੋ ਮਿੱਤਰੋ, ਆਪਾਂ ਯਾਰ ਕਬੂਤਰ ਨੂੰ ਬਦਾਮ ਬਦੂਮ ਦੇਵਾਂਗੇ ਸਾਂਭ ਕੇ ਤੇ ਫੇਰ ਗਾਂਹ ਐਂਡ ਕਰ ਦਿੰਦੇ ਆਪਾਂ ਵਲੌਗ ਦਾ।
ਮੋਮੋਸ ਖਾ ਕੇ ਆਉਣੇ ਸੀ।